ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਚੈਨਲ ਜੋ
ਪਿਛਲੇ ਟਾਈਮ ਦੇ ਵਿੱਚ ਇੰਗਲੈਂਡ ਦੀ ਧਰਤੀ ਤੋਂ ਸ਼ੁਰੂ ਹੋ ਕੇ
ਸਿੱਖੀ ਦੀਆਂ
ਜੋ ਆਪਣੇ ਥੋੜੇ ਸਮੇਂ ਵਿੱਚ ਵੱਡੀਆਂ ਪਲਾਂਘਾਂ ਪੱਟਦਾ ਹੋਇਆ,
ਨਿਆਰੀਆਂ, ਸਿੱਖੀ ਦੀਆਂ ਸ਼ਾਨਾਂ ਸਾਰੇ ਜੱਗ ਤੋਂ ਨਿਆਰੀਆਂ,
ਜੋ ਕਿ ਪਹਿਲਾਂ ਤੋਂ ਹੀ ਸਿੱਖੀ ਦੀ ਸੇਵਾ ਕਰਦਾ ਆ ਰਿਹਾ ਹੈ ਯੂਰਪ ਦੇ ਵਿੱਚ।
ਯੂਕੇ ਤੇ ਯੂਰਪ ਤੋਂ ਬਾਅਦ
ਜੋ ਪਿਛਲੇ ਸਮੇਂ ਤੇ ਯੂਰਪ ਤੋਂ ਬਾਅਦ ਆ ਅਫਰੀਕਾ ਦੇ ਵਿੱਚ,
ਇੰਗਲੈਂਡ ਦੀ ਧਰਤੀ ਤੋਂ ਸ਼ੁਰੂ ਹੋ ਕੇ ਫਿਰ ਯੂਰਪ, ਅਫਰੀਕਾ,
ਕੈਨੇਡਾ ਦੀ ਧਰਤੀ ਉੱਪਰ ਲਾਂਚ ਹੋਣ ਜਾ ਰਿਹਾ ਹੈ। ਇਸ ਸਾਰੇ ਕਾਮਯਾਬੀ ਦਾ ਸਿਹਰਾ ਸਿੱਖ ਚੈਨਲ ਦੀ ਟੀਮ ਅਤੇ ਯੂਕੇ ਯੂਰਪ ਦੀਆਂ ਸਮੁੱਚੀਆਂ ਸੰਗਤਾਂ ਸਿਰ ਜਾਂਦਾ ਹੈ।
ਸਿੱਖ ਚੈਨਲ
ਆਨ ਕੌਮ ਦੀ ਸ਼ਾਨ ਕੌਮ ਦੀ।
ਪਹਿਲਾਂ ਯੂਕੇ ਵਿੱਚ, ਯੂਰਪ ਵਿੱਚ, ਅਫਰੀਕਾ ਵਿੱਚ ਅਤੇ ਹੁਣ ਕੈਨੇਡਾ ਵਿੱਚ ਵਸਦਾ ਰਹੇ।
ਦਾਸ ਗੁਰਮੀਤ ਸਿੰਘ ਕਨਿਆਲ ਦੇ ਨਾਲ ਸਾਡੇ ਕੈਮਰਾਮੈਨ ਰਾਣਾ ਸਟੂਡੀਓ, ਜੋ ਕਿ ਸਾਡੇ ਹਮੇਸ਼ਾ ਸਹਿਯੋਗ ਦਿੰਦੇ ਹਨ।
ਕਟਾਉਣਾ ਕਿਹੜਾ ਸੌਖਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਰਹੇ ਆਬਾਦ ਆਪਣਾ ਸਿੱਖ ਚੈਨਲ। ਸਿੱਖ ਚੈਨਲ ਸਿਰਫ ਯੂਰਪ ਦੇ ਵਿੱਚ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਪੇਸ਼ ਹੋਵੇ। ਅਸੀਂ ਦਿਲੋਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਦੀ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਚੈਨਲ ਜੋ ਯੂਕੇ ਤੋਂ ਬਾਅਦ ਅਫਰੀਕਾ, ਅਮਰੀਕਾ ਤੋਂ ਬਾਅਦ ਜੋ ਹੁਣ ਕੈਨੇਡਾ ਦੇ ਵਿੱਚ ਲਾਂਚ ਹੋਣ ਜਾ ਰਿਹਾ ਹੈ, ਉਸ ਦੇ ਸੰਬੰਧ ਵਿੱਚ ਜਰਮਨੀ ਦੀਆਂ ਸਿੱਖ ਸੰਗਤਾਂ ਜੋ ਫਰੈਂਕਫਰਟ ਵਿੱਚ ਰਹਿ ਰਹੀਆਂ ਹਨ, ਉਹਨਾਂ ਦੇ ਵਿਚਾਰਾਂ ਦਾ ਪ੍ਰਗਟਾਵਾ ਕਰਨ ਵਾਸਤੇ, ਉਹਨਾਂ ਕੋਲੋਂ ਸਿੱਖ ਚੈਨਲ ਤੇ ਇਸ ਪ੍ਰੋਗਰਾਮ ਸੰਬੰਧੀ ਕੁਝ ਪੁੱਛਣ ਵਾਸਤੇ ਅੱਜ ਅਸੀਂ ਜਰਮਨੀ ਦੇ ਸ਼ਹਿਰ ਫਰੈਂਕਫਰਟ ਵਿੱਚ ਹਾਜ਼ਰ ਹਾਂ। ਦਾਸ ਗੁਰਮੀਤ ਸਿੰਘ ਕਨਿਆਲ ਦੇ ਨਾਲ ਸਾਡੇ ਕੈਮਰਾਮੈਨ ਰਾਣਾ ਸਟੂਡੀਓ, ਜੋ ਕਿ ਸਾਡੇ ਹਮੇਸ਼ਾ ਸਹਿਯੋਗ ਦਿੰਦੇ ਹਨ।
ਉੱਤੜੀ ਜੋ ਚਾਦਰ ਪਿਆਰ ਦੀ, ਹੱਥੋਂ ਹੱਥੀ ਬਹਿ ਕੇ ਆਪਾਂ ਲੜੀਏ। ਆਜੋ ਸਿੰਘੋ, ਆਜੋ ਸਿੰਘੋ, ਆਜੋ ਸਿੰਘੋ, ਮਸਲੇ ਜੋ ਕੌਮ ਦੇ ਆਪੋ ਵਿੱਚ ਬੈਠ ਕੇ ਨਵੇੜੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਚੈਨਲ ਜੋ ਆਪਣਾ ਨਵਾਂ ਚੈਨਲ ਸ਼ੁਰੂ ਕਰ ਰਿਹਾ ਹੈ, ਅਸੀਂ ਉਹਦੇ ਲਈ ਉਹਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ। ਜਿੱਦਾਂ ਇਹ ਪਹਿਲਾਂ ਵੀ ਹਮੇਸ਼ਾ ਕੌਮ ਦੀ ਸੇਵਾ ਕਰਦੇ ਰਹੇ ਨੇ, ਇੱਦਾਂ ਹੀ ਹੋਰ ਵੀ ਅੱਗੇ ਤੋਂ ਹੋਰ ਸੇਵਾ ਕਰਨਗੇ ਅਤੇ ਅਸੀਂ ਹਰ ਤਰ੍ਹਾਂ ਦਾ ਇਹਨਾਂ ਨਾਲ ਸਹਿਯੋਗ ਦਿਆਂਗੇ। ਅਤੇ ਅਸੀਂ ਹੋਰ ਵੀ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਿੱਥੇ ਜਿੱਥੇ ਵੀ ਉਹ ਇਹ ਚੈਨਲ ਨੂੰ ਸੁਣਦੇ ਨੇ, ਵੱਧ ਚੜ੍ਹ ਕੇ ਇਸ ਚੈਨਲ ਦੇ ਵਿੱਚ ਆਪਣਾ ਹਿੱਸਾ ਪਾਇਆ ਕਰਨ, ਤਾਂ ਜੋ ਇਹ ਚੈਨਲ ਨੇ ਹਮੇਸ਼ਾ ਹੀ ਸਾਡੇ ਧਰਮ ਦੀ, ਕੌਮ ਦੀ ਗੱਲ ਕੀਤੀ ਹੈ, ਇੱਦਾਂ ਹੀ ਕਰਦੇ ਰਹਿਣ ਅਤੇ ਸਾਨੂੰ ਦਾਤ ਬਖਸ਼ਣ, ਤਾਂ ਅਸੀਂ ਵੀ ਇਹਨਾਂ ਦੀ ਸੇਵਾ ਕਰਦੇ ਰਹੀਏ।
ਅਸੀਂ ਸਿੱਖ ਚੈਨਲ ਦੇ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਕਿ ਯੂਕੇ, ਯੂਰਪ, ਅਮਰੀਕਾ, ਅਫਰੀਕਾ ਅਤੇ ਹੁਣ ਕੈਨੇਡਾ ਦੇ ਵਿੱਚ ਜੋ ਆਪਣੇ ਪ੍ਰੋਗਰਾਮ ਹਨ, ਉਹਨਾਂ ਦਾ ਸਿੱਧਾ ਪ੍ਰਸਾਰਣ ਸ਼ੁਰੂ ਕੀਤਾ ਹੈ, ਜੋ ਕਿ ਸਿੱਖ ਕੌਮ ਦੀ ਅਗਵਾਈ ਕਰ ਰਹੇ ਹਨ ਅਤੇ ਸਿੱਖ ਕੌਮ ਨੂੰ ਬੁਲੰਦੀਆਂ ਵੱਲ ਲੈ ਕੇ ਜਾ ਰਹੇ ਹਨ, ਤਾਂ ਕਿ ਸਿੱਖ ਕੌਮ ਦੀ ਜੋ ਚੜ੍ਹਦੀ ਕਲਾ ਹੈ ਉਹ ਦੁਨੀਆ ਦੇ ਵਿੱਚ ਹੋਵੇ। ਅਤੇ ਅਸੀਂ ਫਿਰ ਸਿੱਖ ਚੈਨਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਿੱਖ ਚੈਨਲ ਯੂਕੇ ਦੇ ਬਹੁਤ ਆਭਾਰੀ ਹਾਂ, ਧੰਨਵਾਦੀ ਹਾਂ, ਜੋ ਪਿਛਲੇ ਸਮੇਂ ਤੋਂ ਬਹੁਤ ਹੀ ਅੱਛਾ ਪ੍ਰੋਗਰਾਮ ਜਿਹੜਾ ਉਹ ਸਿੱਖ ਜਗਤ ਨੂੰ ਦੇ ਰਹੇ ਹਨ ਔਰ ਹੁਣ ਜੋ ਕੈਨੇਡਾ ਦੇ ਵਿੱਚ ਆਪਣਾ ਨਵਾਂ ਪ੍ਰੋਜੈਕਟ ਲੈ ਕੇ ਜਾ ਰਹੇ ਹਨ, ਜੋ ਸਿੱਖ ਕੌਮ ਦੀ ਸੇਵਾ ਕਰਨ ਲਈ ਉਪਰਾਲਾ ਕਰ ਰਹੇ ਹਨ। ਅਸੀਂ ਬਾਬਾ ਮੱਖਣ ਸ਼ਾਹ ਲਬਾਣਾ ਅਤੇ ਸੰਤ ਬਾਬਾ ਪ੍ਰੇਮ ਸਿੰਘ ਵੈਲਫੇਅਰ ਐਸੋਸੀਏਸ਼ਨ ਵੱਲੋਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ ਔਰ ਆਸ ਕਰਦੇ ਹਾਂ ਕਿ ਉਹ ਇਸੇ ਤਰ੍ਹਾਂ ਹੀ ਸਿੱਖ ਕੌਮ ਦੀ ਸੇਵਾ ਕਰਦੇ ਰਹਿਣਗੇ।
ਮੈਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਹੈ ਕਿ ਸਿੱਖ ਚੈਨਲ ਯੂਕੇ ਵੱਲੋਂ ਜਿੱਥੇ ਆਪਣੇ ਇਸ ਚੈਨਲ ਦੀਆਂ ਸੇਵਾਵਾਂ ਯੂਰਪ ਤੋਂ ਆਰੰਭੀਆਂ, ਉਹ ਅਮਰੀਕਾ, ਅਫਰੀਕਾ ਤੋਂ ਬਾਅਦ ਹੁਣ ਕੈਨੇਡਾ ਤੋਂ ਵੀ ਜਾਰੀ ਕਰਨ ਜਾ ਰਹੇ ਹੈ। ਬਹੁਤ ਖੁਸ਼ੀ ਦੀ ਗੱਲ ਇਸ ਕਰਕੇ ਹੈ ਕਿ ਸਿੱਖ ਚੈਨਲ ਨੇ ਸਭ ਤੋਂ ਬਹੁਤ ਹੀ ਥੋੜ੍ਹੇ ਜਿਹੇ ਸਮੇਂ ਅੰਦਰ ਜਿੱਥੇ ਕਿ ਆਪਣੇ ਦਰਸ਼ਕਾਂ ਅਤੇ ਸਰੋਤਿਆਂ ਨੂੰ ਤੇ ਜਿਹੜਾ ਖੇਤਰਫਲ ਆ ਇੰਨਾ ਵਧਾਇਆ ਹੈ ਕਿ ਹਰ ਬੁੱਲ੍ਹਾਂ ਦੇ ਉੱਤੇ ਸਿੱਖ ਚੈਨਲ ਦੀ ਚਰਚਾ ਹੋ ਰਹੀ ਹੈ। ਮੈਨੂੰ ਆਸ ਤੇ ਵਿਸ਼ਵਾਸ ਹੈ ਕਿ ਸਿੱਖ ਚੈਨਲ ਜਿੱਥੇ ਸਿੱਖ ਕੌਮ ਦੀ, ਪੰਜਾਬ ਦੀ, ਪੰਜਾਬੀਅਤ ਦੀ ਗੱਲ ਕਰਦਾ ਹੈ, ਉਹ ਮਾਣ ਵਾਲੀ ਗੱਲ ਹੈ ਕਿ ਉਹ ਆਪਣੀਆਂ ਇਸ ਬਿਜਲੀ ਜਿਹੜਾ ਮੀਡੀਆ ਹੈ, ਜੋ ਅੱਜ ਦਾ ਯੁੱਗ ਹੈ, ਉਹਦੇ ਵਿੱਚ ਉਹ ਹੋਰ ਵੀ ਮਾਰ ਕੇ ਮਾਰਦਾ ਹੋਇਆ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਇਸੇ ਆਸ ਦੇ ਨਾਲ ਹਰ ਪੱਖ ਤੋਂ ਸਿੱਖ ਚੈਨਲ ਦਾ ਧੰਨਵਾਦ।
ਉੱਧੜੀ ਜੋ ਚਾਦਰ
ਮੈਂ ਗੁਰਦੇਵ ਸਿੰਘ ਫਰੈਂਕਫੋਰਟ ਤੋਂ, ਇੰਡੀਅਨ ਚਿੱਲੀ ਰੈਸਟੋਰੈਂਟ ਤੋਂ ਸਾਰੇ ਸਿੱਖ ਜਗਤ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਸਿੱਖ ਚੈਨਲ ਯੂਕੇ ਵੱਲੋਂ ਕੈਨੇਡਾ ਦੇ ਵਿੱਚ ਸਿੱਖ ਚੈਨਲ ਖੋਲ੍ਹਿਆ ਜਾ ਰਿਹਾ। ਇਸ ਕਰਕੇ ਕਿ ਸਾਰੇ ਸਿੱਖ ਜਗਤ ਨੂੰ ਆਪਸ ਵਿੱਚ ਜੋੜਦਾ ਹੈ ਅਤੇ ਸਾਡੇ ਸਿੱਖ ਭਾਈਬੰਦਾਂ ਨੂੰ ਵੱਧ ਤੋਂ ਵੱਧ ਸਿੱਖ ਚੈਨਲ ਦੀ ਮਦਦ ਕਰਨੀ ਚਾਹੀਦੀ ਹੈ।
ਸਿੱਖ ਚੈਨਲ ਦੀ ਕੈਨੇਡਾ ਵਿੱਚ ਲਾਂਚ ਹੋਣ ਦੀ ਸਾਰੇ ਸਿੱਖ ਸੰਗਤ ਨੂੰ ਲੱਖ ਲੱਖ ਵਧਾਈ।
ਸਿੱਖ ਚੈਨਲ ਕੈਨੇਡਾ 'ਚ ਲਾਂਚ ਹੋ ਰਿਹਾ ਜਾ ਰਿਹਾ ਹੈ। ਸਾਡੀ ਸਟਾਰ ਹਸਪੀਟਲ ਨੂੰ, ਸਿੱਖ ਚੈਨਲ ਨੂੰ ਲੱਖ ਲੱਖ ਵਧਾਈ।
ਪ੍ਰੀਤ ਜਿਊਲਰਸ ਫਰੈਂਕਫਰਟ ਵੱਲੋਂ ਤੇ ਫਰੈਂਕਫਰਟ ਦੀਆਂ ਸਾਰੀਆਂ ਸੰਗਤਾਂ ਵੱਲੋਂ ਕੈਨੇਡਾ ਵਿੱਚ ਸ਼ੁਰੂ ਹੋ ਰਹੇ ਸਿੱਖ ਚੈਨਲ ਦੇ ਸ਼ੁਰੂਆਤ ਲਈ ਸਾਡੇ ਸਾਰਿਆਂ ਵੱਲੋਂ ਲੱਖ ਲੱਖ ਵਧਾਈ।
ਮੈਂ ਆਪਣਾ ਬਾਜ਼ਾਰ ਵੱਲੋਂ ਸਿੱਖ ਚੈਨਲ ਨੂੰ ਲੱਖ ਲੱਖ ਵਧਾਈ ਦੇ ਰਿਹਾ ਹਾਂ, ਜੋ ਕੈਨੇਡਾ ਵਿੱਚ ਲਾਂਚ ਹੋ ਰਿਹਾ ਹੈ, ਉਸ ਨੂੰ ਵੱਧ ਚੜ੍ਹ ਕੇ ਸਹਿਯੋਗ ਦਿਓ।
ਸਵਾਗਤ ਰੈਸਟੋਰੈਂਟ ਵੱਲੋਂ ਸਿੱਖ ਚੈਨਲ ਦੇ ਕੈਨੇਡਾ ਵਿੱਚ ਲਾਂਚ ਹੋਣ ਦੀ ਲੱਖ ਲੱਖ ਵਧਾਈ।
ਮੈਂ ਸਿੱਖ ਚੈਨਲ ਨੂੰ ਕੈਨੇਡਾ ਚ ਲਾਂਚ ਹੋਣ ਤੇ ਲੱਖ ਲੱਖ ਵਧਾਈ ਦਿੰਦੀ ਹਾਂ ਅਤੇ ਸਾਰੇ ਭੈਣ ਭਰਾਵਾਂ ਅੱਗੇ ਇਹ ਬੇਨਤੀ ਕਰਦੀ ਹਾਂ ਕਿ ਸਿੱਖ ਚੈਨਲ ਦਾ ਵੱਧ ਚੜ੍ਹ ਕੇ ਸਹਿਯੋਗ ਕਰੋ, ਜੋ ਆਪਣੇ ਪੰਜਾਬੀ ਸਿੱਖ ਭਾਈਚਾਰੇ ਨੂੰ ਦੁਨੀਆ ਵਿੱਚ ਪ੍ਰਫੁੱਲਤ ਕਰ ਸਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇੱਥੇ ਸ਼ਾਪਿੰਗ ਆਏ ਹੋਏ ਸੀ ਤੇ ਹੁਣ ਸਾਨੂੰ ਪਤਾ ਲੱਗਾ ਕਿ ਸਿੱਖ ਚੈਨਲ ਕੈਨੇਡਾ ਆ ਰਿਹਾ। ਤੁਹਾਨੂੰ ਬਹੁਤ ਬਹੁਤ ਵਧਾਈ ਇਸ ਚੀਜ਼ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਰਹੇ ਆਬਾਦ ਆਪਣਾ ਸਿੱਖ ਚੈਨਲ। ਸਿੱਖ ਚੈਨਲ ਸਿਰਫ ਯੂਰਪ ਦੇ ਵਿੱਚ ਨਹੀਂ ਬਲਕਿ ਪੂਰੀ ਦੁਨੀਆ ਵਿੱਚ ਪੇਸ਼ ਹੋਵੇ। ਅਸੀਂ ਦਿਲੋਂ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।